ਕੀ ਤੁਸੀਂ ਜਾਣਦੇ ਹੋ ਅੱਜ ਤੁਸੀਂ ਕਿਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹੋ? ਹਾਂਜੀ, ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਬੇਰ ਸਾਹਿਬ, ਸੁਲਤਾਨਪੁਰ ਲੋਧੀ, ਪੰਜਾਬ, ਡਿਸਟ੍ਰਿਕਟ ਕਪੂਰਥਲਾ। ਤੇ ਤੁਹਾਨੂੰ ਪਤਾ ਹੀ ਦੋ ਹਜ਼ਾਰ ਪੱਚੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਜਿੱਥੇ ਸੰਗਤਾਂ ਹੁੰਮ ਹੁਮਾ ਕੇ ਪੁੱਜੀਆਂ ਨੇ ਤੇ ਸਾਰੇ ਗੁਰਦੁਆਰੇ ਕੰਪਾਊਂਡ ਨੂੰ ਬੜੇ ਹੀ ਵਧੀਆ ਤਰੀਕੇ ਨਾਲ ਫੁੱਲਾਂ ਦੇ ਨਾਲ ਸਜਾਇਆ ਗਿਆ, ਜਿੱਥੇ ਸੰਗਤਾਂ ਨੇ ਬੜੀ ਸ਼ਰਧਾ ਨਾਲ ਮੱਥਾ ਟੇਕਿਆ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕੀਤੀਆਂ। ਜਿਸ ਤਰ੍ਹਾਂ ਤੁਹਾਨੂੰ ਸਾਖੀ ਬਾਰੇ ਪਤਾ ਹੀ ਹੈ ਕਿ ਗੁਰੂ ਨਾਨਕ ਸਾਹਿਬ ਕਾਲੀ ਵੇਈਂ ਵਿੱਚ ਜਦੋਂ ਇਸ਼ਨਾਨ ਕਰਨ ਲਈ ਉਤਰੇ ਤਾਂ ਉਹ ਵਾਪਸ ਨਹੀਂ ਆਏ ਤੇ ਸੰਗਤਾਂ ਨੂੰ ਬੜੀ ਚਿੰਤਾ ਹੋ ਗਈ। ਤਿੰਨ ਦਿਨ ਜਦੋਂ ਵਾਪਸ ਨਹੀਂ ਆਏ ਤਾਂ ਲੋਕਾਂ ਨੇ ਬੜੀਆਂ ਤਰ੍ਹਾਂ ਤਰ੍ਹਾਂ ਦੀ ਗੱਲਾਂ ਕੀਤੀਆਂ, ਪਰ ਜਦੋਂ ਵਾਪਸ ਆਏ ਤੇ ਉਹਨਾਂ ਨੇ ਮੂਲ ਮੰਤਰ ਦਾ ਉਚਾਰਨ ਕੀਤਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਆ ਕਰੋ ਦਰਸ਼ਨ ਜੀ, ਇਹ ਗੁਰਦੁਆਰਾ ਸਾਹਿਬ ਦੇ ਅੰਦਰ ਜੋ ਸਜਾਵਟ ਤੇ ਸੰਗਤਾਂ ਬੜੇ ਪਿਆਰ ਨਾਲ ਦਰਸ਼ਨ ਕਰ ਰਹੀਆਂ ਨੇ, ਹੁੰਮ ਹੁਮਾ ਕੇ ਆ ਰਹੀਆਂ। ਅੱਜ ਹੈਗਾ ਜੀ ਤਿੰਨ ਤਰੀਕ ਤੇ ਤਿੰਨ ਤਰੀਕ ਨੂੰ ਇੰਨਾ ਰਸ਼ ਹੈ, ਅਜੇ ਗੁਰਪੁਰਬ ਪੰਜ ਤਰੀਕ ਨੂੰ ਹੈ ਤੇ ਸੰਗਤਾਂ ਨੇ ਬੜੇ ਪਿਆਰ ਨਾਲ ਮੱਥਾ ਟੇਕਿਆ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਤੁਹਾਨੂੰ ਮੈਂ ਦੱਸ ਦਵਾਂ, ਸੁਲਤਾਨਪੁਰ ਲੋਧੀ ਜੋ ਕਿ ਕਪੂਰਥਲੇ ਜ਼ਿਲ੍ਹੇ ਵਿੱਚ ਹੈ ਪੰਜਾਬ ਵਿੱਚ, ਜਿੱਥੇ ਕਿ ਹੋਰ ਗੁਰਦੁਆਰਾ ਸਾਹਿਬ ਨੇ, ਹੱਟ ਸਾਹਿਬ ਜਿੱਥੇ ਗੁਰੂ ਜੀ ਨੇ ਤੇਰਾਂ ਤੇਰਾਂ ਤੋਲਿਆ, ਬੇਬੇ ਨਾਨਕੀ ਦਾ ਗੁਰਦੁਆਰਾ, ਬੇਬੇ ਨਾਨਕੀ ਜੀ ਦਾ ਸਹੁਰਾ ਪਰਿਵਾਰ ਦਾ ਘਰ ਤੇ ਛੱਬੀ ਗੁਰਦੁਆਰੇ ਹੋਰ ਨੇ। ਤੇ ਆਓ ਹੁਣ ਆਪਾਂ ਬੇਰੀ ਦੇ ਉਸ ਦਰਖਤ ਦੇ ਦਰਸ਼ਨ ਕਰੀਏ ਜਿਸ ਨਾਮ ਤੇ ਬੇਰ ਸਾਹਿਬ ਗੁਰਦੁਆਰੇ ਦਾ ਨਾਮ ਹੈ ਜੀ। ਇਹ ਹੈ ਜੀ ਪਵਿੱਤਰ ਬੇਰੀ ਜਿਹੜੀ ਗੁਰੂ ਨਾਨਕ ਸਾਹਿਬ ਦੇ ਸਮੇਂ ਦੀ ਲੱਗੀ ਹੋਈ ਹੈ ਤੇ ਇਹਨੂੰ ਇੱਥੇ ਬੜੇ ਹੀ ਸੁਚੱਜੇ ਤਰੀਕੇ ਨਾਲ ਸੰਭਾਲਿਆ ਗਿਆ ਹੈ। ਸੰਗਤਾਂ ਨੇ ਬਹੁਤ ਹੀ ਪਿਆਰ ਨਾਲ ਇਸ ਜਗ੍ਹਾ ਦੇ ਦਰਸ਼ਨ ਕੀਤੇ ਤੇ ਆਨੰਦ ਮਾਣਿਆ। ਆਹ ਬਿਲਡਿੰਗ ਦੇ ਪਿਛਲੇ ਬੰਨੇ ਕਾਲੀ ਵੇਈ ਨਦੀ ਹੈ, ਤੁਸੀਂ ਦਰਸ਼ਨ ਕਰ ਸਕਦੇ ਜਦੋਂ ਤੁਹਾਨੂੰ ਮੌਕਾ ਲੱਗੇ ਆਉਣ ਦਾ। ਆਓ ਜੀ ਦਰਸ਼ਨ ਕਰਦੇ ਹਾਂ ਭੋਰਾ ਸਾਹਿਬ ਦੇ, ਜਿੱਥੇ ਗੁਰੂ ਨਾਨਕ ਸਾਹਿਬ ਨੇ ਭਗਤੀ ਕੀਤੀ। ਇਹ ਉਹ ਜਗ੍ਹਾ ਦੱਸਦੇ ਨੇ ਜਿੱਥੇ ਗੁਰੂ ਨਾਨਕ ਸਾਹਿਬ ਭਗਤੀ ਕਰਿਆ ਕਰਦੇ ਸਨ, ਕਿਉਂਕਿ ਸੁਲਤਾਨਪੁਰ 'ਚ ਗੁਰੂ ਜੀ ਬਹੁਤ ਸਮਾਂ ਰਹੇ, ਚੌਦਾਂ ਸਾਲ ਦੇ ਕਰੀਬ, ਤੇਰਾਂ ਸਾਲ ਨੌਂ ਮਹੀਨੇ ਤੇ ਚਾਰ ਉਦਾਸੀਆਂ ਇਸ ਸੁਲਤਾਨਪੁਰ ਨਗਰੀ ਤੋਂ ਹੀ ਸ਼ੁਰੂ ਕੀਤੀਆਂ ਸੀਗੀਆਂ। ਇਹ ਸ਼ਾਇਦ ਤੁਸੀਂ ਜਾਣਦੇ ਹੋ ਜਾਂ ਨਹੀਂ ਜਾਣਦੇ ਹੋ, ਇਤਿਹਾਸ ਦੱਸਦਾ ਹੈ। ਤੇ ਇਸ ਤਰ੍ਹਾਂ ਸੰਗਤਾਂ ਨੇ ਮੱਥੇ ਟੇਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਨਾਲ ਹੀ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਹੈ ਜੀ। ਬਹੁਤ ਵੱਡਾ ਹਾਲ ਹੈ ਜਿੱਥੇ ਇੱਕ ਵਾਰ 'ਚ ਸੈਂਕੜੇ ਸੰਗਤਾਂ ਇੱਕ ਵਾਰ 'ਚ ਇਕੱਠੇ ਲੰਗਰ ਛਕਦੇ ਨੇ ਤੇ ਸੇਵਾਦਾਰ ਬੜੇ ਪਿਆਰ ਨਾਲ ਛਕਾਉਂਦੇ ਨੇ। ਜਿੱਥੇ ਸੰਗਤਾਂ ਨੇ ਦਰਸ਼ਨ ਦੀਦਾਰੇ ਕੀਤੇ, ਉੱਥੇ ਹੀ ਮਨ ਚਿੱਤ ਲਾ ਕੇ ਸੇਵਾ ਵੀ ਕੀਤੀ। ਸੁਲਤਾਨਪੁਰ ਲੋਧੀ ਆਈ ਸੰਗਤਾਂ, ਲੋਕਲ ਸੰਗਤਾਂ ਤਾਂ ਦਰਸ਼ਨ ਕਰਕੇ ਸ਼ਾਮ ਨੂੰ ਜਾਂ ਦੁਪਹਿਰ ਨੂੰ ਮੱਥਾ ਟੇਕ ਕੇ ਵਾਪਸ ਹੋ ਜਾਂਦੀਆਂ। ਜਿਹੜੀ ਦੂਰੋਂ ਨੇੜਿਓਂ ਸੰਗਤਾਂ ਆਈਆਂ, ਉਹਨਾਂ ਵਾਸਤੇ ਵੀ ਕਾਫੀ ਅੱਛੇ ਇੰਤਜ਼ਾਮ ਕੀਤੇ ਗਏ, ਕਮਰੇ ਨੇ, ਕਾਰਾਂ ਦੀ ਪਾਰਕਿੰਗ ਵਾਸਤੇ ਵੀ ਬਹੁਤ ਸੁਚੱਜੇ ਸੋਹਣੇ ਇੰਤਜ਼ਾਮ ਕੀਤੇ ਗਏ ਨੇ। ਤੇ ਬਾਜ਼ਾਰ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਸਜਿਆ ਪਿਆ ਹੈ। ਕਾਫੀ ਸੰਗਤਾਂ ਸਾਧਨ ਆ ਰਹੀਆਂ ਤੇ ਦਰਸ਼ਨ ਕਰਕੇ ਆਪਣੇ ਘਰਾਂ ਨੂੰ ਜਾ ਰਹੀਆਂ, ਜਿਹੜੇ ਲੋਕਲ ਪੰਜਾਬ ਦੇ ਨੇ। ਤੇ ਤੁਸੀਂ ਦੇਖੋ ਬਾਜ਼ਾਰ ਵੀ ਪੂਰੇ ਵਧੀਆ ਤਰੀਕੇ ਨਾਲ ਲੱਗੇ ਹੋਏ ਨੇ, ਪੁਲਿਸ ਵੀ ਆਪਣੇ ਹਿਸਾਬ ਨਾਲ ਆਪਣੀ ਸੇਵਾਵਾਂ ਨਿਭਾ ਰਹੀ ਹੈ ਤੇ ਬਾਜ਼ਾਰ ਵਿੱਚ ਸੰਗਤਾਂ ਆਪਣੇ ਲੋੜ ਦੀਆਂ ਚੀਜ਼ਾਂ ਤੇ ਆਪਣੀ ਜ਼ਰੂਰਤ ਦੀਆਂ ਚੀਜ਼ਾਂ ਲੈ ਰਹੀਆਂ ਤੇ ਦਰਸ਼ਨ ਵੀ ਨਾਲ ਨਾਲ ਤੇ ਨਾਲ ਨਾਲ ਖਰੀਦਦਾਰੀ ਵੀ, ਜੋ ਲੋੜ ਦੀਆਂ ਚੀਜ਼ਾਂ ਲੈ ਕੇ। ਤੇ ਇਸ ਤਰ੍ਹਾਂ ਖਾਣ ਪੀਣ ਦੇ ਬਹੁਤ ਸਾਰੇ ਸਟਾਲ ਲੱਗੇ ਹੋਏ ਨੇ ਤੇ ਪ੍ਰਸ਼ਾਸਨ ਵੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਲੱਗਾ ਹੋਇਆ ਕਿ ਜਿਹੜਾ ਗੁਰਪੁਰਬ 'ਤੇ ਸੜਕ ਤਿਆਰ ਹੋ ਜਾਵੇ ਛੇਤੀ ਛੇਤੀ ਤੇ ਤੁਸੀਂ ਦਰਸ਼ਨ ਕਰੋ। ਹੱਟ ਸਾਹਿਬ, ਜਿੱਥੇ ਗੁਰੂ ਜੀ ਨੇ ਹੱਟ ਕੀਤੀ ਤੇ ਤੇਰਾ ਤੇਰਾ ਤੋਲਿਆ, ਤੇ ਇੱਥੋਂ ਥੋੜ੍ਹੀ ਹੀ ਦੂਰੀ ਤੇ ਬੇਬੇ ਨਾਨਕੀ ਜੀ ਦਾ ਗੁਰਦੁਆਰਾ ਵੀ ਹੈ ਤੇ ਹੋਰ ਵੀ ਬੜੇ ਗੁਰਦੁਆਰੇ ਨੇ।
ਇਸ ਵੀਡੀਓ ਵਿੱਚ ਤੁਹਾਨੂੰ ਇੰਨਾ ਹੀ। ਅਗਲੇ ਵੀਡੀਓ 'ਚ ਹੋਰ ਦਰਸ਼ਨ ਕਰਾਵਾਂਗੇ। ਜੇ ਵੀਡੀਓ ਚੰਗਾ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਧੰਨਵਾਦ।